ਲਓ ਜੀ, ਚੱਲੇ ਆ ਵਾਪਸ ਤੇ ਹੁਣ ਦਿਲ ਨੂੰ ਹੌਲ ਪੈ ਰਹੇ ਨੇ। ਦਰਵਾਜ਼ਾ ਬੰਦ ਕਰਤਾ।
ਰੋ ਤਾਂ ਨਹੀਂ ਪਏ?
ਚਲੋ ਹੁਣ ਦੇਖੋ ਕਿੱਦਣ ਆਉਂਦੀਆਂ। ਰਾਜਾ ਵੀ ਕੈਨੇਡਾ ਬੈਠਾ ਹੈ ਤੇ ਮੰਮੀ ਇਕੱਲੇ ਨੇ, ਤੇ ਹੁਣ ਅਸੀਂ ਮੰਮੀ ਨਾਲ ਲੈ ਚੱਲੇ ਹਾਂ। ਕਾਫੀ ਕਮੈਂਟ ਆਏ ਸੀ, ਕਹਿੰਦੇ ਤੁਸੀਂ ਮੰਮੀ ਨਾਲ ਲੈ ਆਇਓ, ਨਾਲ ਲੈ ਆਇਓ। ਤੇ ਚਲੋ ਚੱਲੀਏ।
ਚਲੋ।
ਮੰਮੀ ਕਿੱਥੇ ਗਈ?
ਹੁਣ ਕਾਹਤੋਂ ਲੱਗ ਗਏ ਤੁਸੀਂ?
ਬਸ ਰੋਣਾ ਆ ਗਿਆ।
ਕੋਈ ਗੱਲ ਨਹੀਂ, ਮੰਮੀ ਨਾਲ ਚੱਲੇ ਨੇ ਨਾ, ਫਿਰ ਆ ਜਾਂਗੇ।
ਨਹੀਂ, ਘਰ ਨੂੰ ਦੇਖ ਕੇ ਹੁੰਦਾ, ਪਿੰਡ ਨੂੰ ਦੇਖ ਕੇ ਹੁੰਦਾ।
ਹਾਂ ਵੀ ਘਰ ਅਸੀਂ ਤਾਲਾ ਲਾ ਕੇ ਚੱਲੇ ਆ।
ਛੋਟੇ ਛੋਟੇ ਹੁੰਦੇ ਤੇ ਖੇਡਦੇ ਰਹੇ, ਹੁਣ ਕਦੇ ਸਾਲਾਂ ਬੱਧੀ ਆਈਦਾ। ਲਾਈਫ 'ਚ ਇੰਨੇ ਬਿਜ਼ੀ ਹੋ ਗਏ ਕਿ ਟਾਈਮ ਹੀ ਨਹੀਂ ਲੱਗਦਾ ਆਉਣ ਦਾ। ਬਸ ਇੱਕ ਦੋ ਦਿਨ ਵਾਸਤੇ ਆਓ ਤੇ ਬਸ ਉਹ ਜਿਵੇਂ ਕਹਿੰਦੇ ਪ੍ਰਾਹੁਣਿਆਂ ਵਾਂਗੂ ਆਓ ਤੇ ਬਸ ਫਟਾਫਟ ਤੁਰ ਜਾਓ। ਤੇ ਲਓ ਜੀ, ਬਹਿ ਗਏ ਅਸੀਂ ਸਾਰੇ ਗੱਡੀ 'ਚ ਤੇ ਅਸੀਂ ਚੱਲੇ ਆਂ ਜੀ ਹੁਣ ਸੰਗਰੂਰ ਨੂੰ। ਬਾਕੀ ਮੈਨੂੰ ਲੱਗਦਾ ਰਾਹ 'ਚ ਅਸੀਂ ਫੇਰ ਖੜਨਾ, ਅਹ ਆਪਣੀ ਮੇਰੀ ਮਾਮਾ ਜੀ ਦੀ ਬੇਟੀ ਹੈ ਸਰਹੰਦ, ਉੱਥੇ ਖੜਨਾ, ਉਹਨਾਂ ਨੂੰ ਮਿਲ ਕੇ ਫੇਰ ਅੱਗੇ ਚੱਲਾਂਗੇ। ਚਲੋ ਚੱਲੀਏ। ਵਾਹਿਗੁਰੂ ਸੱਚਾ ਪਾਤਸ਼ਾਹ ਪਰਮਾਤਮਾ ਸੁੱਖ ਰੱਖੇ।
ਚਲੋ ਜੀ। ਲਓ, ਉਦੋਂ ਆਪਾਂ ਰਾਤ ਨੂੰ ਗਏ ਸੀ, ਹੁਣ ਤੁਹਾਨੂੰ ਪਿੰਡ ਦਾ ਵਿਊ ਦਿਖਾਉਂਦੇ ਆ।
ਹਾਂ, ਹੁਣ ਦੇਣ ਤੇ ਪਿੰਡ 'ਚ ਇਸ ਟਾਈਮ ਕੋਈ ਨਹੀਂ ਜੀ, ਸਾਰੇ ਨਗਰ ਕੀਰਤਨ ਦੇ ਪਿੱਛੇ ਚਲੇ ਗਏ, ਜਿਵੇਂ ਤੁਸੀਂ ਦੇਖਿਆ, ਤੇ ਸਾਰੇ ਨਗਰ ਕੀਰਤਨ ਤੇ ਪਿੱਛੇ ਗਏ ਹੋਏ ਨੇ। ਤੇ ਇਧਰ ਪਿੱਛੇ ਬੈਠੇ ਮੰਮੀ ਤੇ ਸ- ਦਮੂ ਤੇ ਸਿੰਮੂ।
ਬਾਏ ਬਾਏ ਨਾਨੀ ਹਾਊਸ।
ਮਾਮੂ ਹਾਊਸ, ਨਾਨੀ ਹਾਊਸ, ਹਨਾ।
ਇਧਰੋਂ ਤਾਂ ਰੱਖ ਉਹ ਨਹੀਂ ਹੋਣਾ ਸੱਚ ਨਗਰ ਕੀਰਤਨ।
ਮੈਂ ਗੁਰਦੁਆਰਾ ਸਾਹਿਬ ਦਿਖਾਵਾਂ।
ਆ ਵੇਖਿਓ ਸਹੀ ਆ ਥਾਂ ਹੁਣ ਗੁਰਦੁਆਰੇ ਦਾ ਲਿਆ।
ਅੱਛਾ, ਗੁਰਦੁਆਰਾ ਸਾਹਿਬ ਨੂੰ ਆ ਵੀ ਥਾਂ ਲੈ ਲਿਆ। ਤੇ ਆ ਸਾਡਾ ਗੁਰਦੁਆਰਾ ਸਾਹਿਬ, ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਕਰੋ ਦਰਸ਼ਨ ਸਾਡੇ ਪਿੰਡ ਵਾਲਾ ਗੁਰਦੁਆਰਾ ਸਾਹਿਬ।
ਖੜੇ ਹੋ ਦੋ ਮਿੰਟ ਰੋਕੇ, ਦੋ ਮਿੰਟ ਰੋਕੇ, ਦੋ ਮਿੰਟ।
ਰੋਕੋ ਯਾਰ, ਬਹੁਤ ਵਧੀਆ ਲੱਗ ਰਿਹਾ।
ਕਿੰਨਾ ਸੋਹਣਾ
ਲਓ ਜੀ, ਉਹ ਸਾਹਮਣੇ ਸਾਹਮਣੇ ਸਾਡੀਆਂ ਪੈਲੀਆਂ ਨੇ, ਸਾਡੇ ਖੇਤ, ਉਹ ਸਾਡੀ ਮੋਟਰ ਦਿਖਦੀ ਪਈ ਸਾਹਮਣੇ, ਜਿਵੇਂ ਤੁਸੀਂ ਪਿਛਲੇ ਵਲੋਗਾਂ 'ਚ ਦੇਖਿਆ ਸੀ।
ਗਾਂਹ ਥੋੜੀ ਜਿਹੀ ਕਰਦੇ ਨਾ ਗੱਡੀ, ਉਹ ਸੰਗਤ ਬੈਠੀ ਹੋਣੀ ਆ।
ਤੇ ਇੱਧਰ ਸਾਡੀਆਂ ਪੈਲੀਆਂ ਨੇ, ਇਧਰੋਂ ਦੀ ਪਿੱਛੋਂ ਦੀ ਲੰਘਦੇ ਪਏ ਹਾਂ ਅਸੀਂ।
ਇੱਥੇ ਆਈ ਵੀ ਸੰਗਤ ਤੇ ਨਹੀਂ ਨਹੀਂ ਇੱਧਰ ਹੈ
ਨਹੀਂ, ਹਜੇ ਨਹੀਂ ਇੱਧਰ ਆਏ। ਹਾਂ,
Please fasten your seatbelts.
ਨਹੀਂ, Programme ਹੀ ਨਹੀਂ ਇੱਥੇ ਹੋਣਾ।
ਲਓ ਜੀ, ਨਿਕਲ ਗਏ ਅਸੀਂ ਪਿੰਡ ਤੋਂ ਬਾਹਰ ਬਾਹਰ ਫਿਰਨੀ ਤੇ।
ਆ ਸੁੱਖ ਦਾ ਘਰ।
ਤੇ ਆ ਸਾਹਮਣੇ ਆ ਵੀ ਸਾਡੇ ਭਰਾ ਦਾ ਘਰ ਆ ਇੱਧਰ, ਤੇ ਉਹ ਸਾਰੇ ਨਗਰ ਕੀਰਤਨ ਤੇ ਪਹੁੰਚੇ ਹੋਏ ਨੇ। ਲਓ ਜੀ, ਅਸੀਂ ਇੱਧਰ ਮੇਨ ਰੋਡ ਤੇ ਚੜ ਚੱਲੇ ਆ, ਪਿੰਡ ਦੇ ਮੇਨ ਰੋਡ ਤੇ।
Please fasten your seatbelts.
ਆਹ ਘਰ ਕਿਹਦਾ ਪੈ ਗਿਆ?
ਇਹ ਵੀ ਇਹ ਸਾਡੀ ਮਾਸੀ ਦਾ ਘਰ ਆ।
ਬੜਾ ਸੋਹਣਾ ਪੈ ਗਿਆ ਘਰ।
ਹੂੰ।
ਇਹਨੇ ਬਾਹਰ ਲਾਣੇ ਨਾ ਤੈਨੂੰ ਰਾਤ
ਤੇ ਹਾਂਜੀ, ਇੱਕ ਗੁਰਦੁਆਰਾ ਸਾਹਿਬ ਆ ਹੈ ਸਾਡਾ ਇੱਥੇ ਛੋਟਾ ਜਿਹਾ, ਜਿਹਨੂੰ ਆਪਾਂ ਸੂਆ ਕਹਿ ਲੈਂਦੇ ਆ, ਨਖਾਸੂ ਕਹਿੰਦੇ ਸਾਡੇ ਵੱਲ। ਤੇ ਇਹਦੇ ਤੇ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਨਾਲਾ।
ਤੇ ਇੱਥੇ ਵੀ ਨਗਰ ਕੀਰਤਨ ਸਾਡਾ ਇੱਥੇ ਆਉਣਾ, ਇੱਥੇ ਪ੍ਰਸ਼ਾਦਾ ਪਾਣੀ ਚੱਲਣਾ। ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਹੀ ਆਸਰਾ। ਲਓ ਜੀ, ਆਪਾਂ ਹੁਣ ਚੜ੍ਹਿਆ ਮੇਨ ਰੋਡ ਹਾਈ, ਜਿਹੜਾ ਜਲੰਧਰ ਨੂੰ ਜਾਂਦਾ ਮੇਨ ਰੋਡ। ਇਹ ਸਾਡੇ ਪਿੰਡ ਦਾ ਸੀ ਸਾਡਾ ਰਸਤਾ, ਤੇ ਹੁਣ ਅਸੀਂ ਇੱਧਰ ਸਿੱਧਾ ਬਟਾਲੇ ਨੂੰ ਚੜ੍ਹ ਗਏ ਜਲੰਧਰ ਨੂੰ।
ਬਟਾਲੇ ਤੋਂ ਜਲੰਧਰ।
ਕੀ ਰਹਿ ਗਿਆ?
ਕੁਛ ਗਿਰ ਗਿਆ ਨੀਚੇ ਯਾਰ।
ਲਓ ਜੀ, ਇੱਥੇ ਹੈਗੀ ਇਹ ਬੁੱਟਰ ਮਿੱਲ, ਤੇ ਇੱਥੇ ਦੇਖੋ ਗੰਨਾ ਹੀ ਗੰਨਾ, ਟਰਾਲੀਆਂ ਹੀ ਟਰਾਲੀਆਂ।
ਜੱਟਾਂ ਜੱਟਾਂ ਨੂੰ ਬੜੀ ਦਿੱਕਤ ਆਉਂਦੀ ਹੈ।
ਸਾਡੇ ਵੱਲ ਬਹੁਤ ਗੰਨਾ ਇੱਧਰ।
ਕਾਫੀ ਹਾਂ,
ਇੱਧਰ ਜ਼ਿਆਦਾ ਹੀ ਹਨਾ ਕਰੇਜ਼ ਹੈ।
ਹਾਂ, ਸਾਡੇ ਵੱਲ ਜ਼ਿਆਦਾ ਗੰਨਾ ਜ਼ਿਆਦਾ ਬੀਜਦੇ ਨੇ।
ਕਿੱਥੇ ਆਉਂਦਾ
ਤੇ ਕਿੱਡੀਆਂ ਕਿੱਡੀਆਂ ਲਾਈਨਾਂ ਲੱਗੀਆਂ ਵਿਚਾਰੇ, ਦੋ ਦਿਨਾਂ ਬਾਅਦ ਵਾਰੀ ਆਉਣੀ ਕਿ ਤਿੰਨ ਦਿਨਾਂ ਬਾਅਦ।
ਇਹ ਜ਼ਮੀਨ ਦੇਣੀ ਹੈ ਤੇ
ਤੇ ਪਹੁੰਚ ਗਏ ਜੀ ਅਸੀਂ ਬਾਬਾ ਬਕਾਲਾ ਸਾਹਿਬ, ਤੇ ਅਸੀਂ ਦਰਸ਼ਨ ਕਰਨੇ ਹਨ, ਪਰ ਅੱਜ ਟਾਈਮ ਬੜਾ ਘੱਟ ਏ ਤੇ ਉੱਤੋਂ ਅੱਜ ਸੰਡੇ ਆ ਤੇ ਸੰਗਤ ਵੀ ਕਾਫੀ
ਕਦੇ ਤੇ ਵੇਚ ਹੁੰਦੇ ਤੇ ਕਹਿੰਦੀ
ਇਹ ਧੁੰਦ ਨੇ ਸਾਰਾ ਦਾ ਸਾਰਾ ਸ਼ਡਿਊਲ ਵਿਗਾੜ ਕੇ ਰੱਖਿਆ ਪਿਆ।
ਹੋਣੀ ਹੈ। ਹਾਂ, ਧੁੰਦ ਨਾ ਸ਼ਾਮ ਨੂੰ ਤਿੰਨ ਵਜੇ ਪੈ ਜਾਂਦੀ, ਫਿਰ ਅਸੀਂ ਜਾਣਾ ਵੀ ਬੜੀ ਦੂਰ ਹੈ, ਤੇ ਇੱਥੋਂ ਹੀ ਦਰਸ਼ਨ ਕਰ ਲੈਨੇ ਅਸੀਂ ਵੀ ਤੇ ਤੁਹਾਨੂੰ ਵੀ ਕਰਵਾਉਂਦੇ ਆ। ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਹੀ ਆਸਰਾ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਰਸਤਾ ਘੱਟ ਹੀ ਲੱਗ ਰਿਹਾ ਸੀ।
ਚਲੋ ਬਿਆਸ ਵਾਲਿਓ, ਬਿਆਸ ਲੰਘ ਚੱਲੇ ਹਾਂ ਅਸੀਂ, ਫੇਰ ਮਿਲਾਂਗੇ ਕਦੇ ਜਦੋਂ ਫੇਰ ਕਦੇ ਆਏ।
ਨਾਗਿਆਣਾ ਸਾਹਿਬ ਕਿੱਧਰ ਪੈਂਦਾ ਭਲਾ?
ਹੁਣ ਸਾਡੇ ਕੋਲ ਟਾਈਮ ਬੜਾ ਘੱਟ ਸੀ। ਹੁਣ ਅਸੀਂ ਚੜ੍ਹ ਗਏ ਜਲੰਧਰ ਰੋਡ ਤੇ। ਮੁਖਤਿਆਰ ਸਿੰਘ ਵੀਰ ਜੀ, ਮੁਖਤਿਆਰ ਸਿੰਘ ਵੀਰ ਜੀ ਦਾ ਮੈਸੇਜ ਆਉਣਾ, ਉਹਨੇ ਕਹਿਣਾ ਮਿਲ ਕੇ ਨਹੀਂ ਗਏ ਭਾਜੀ ਤੁਸੀਂ, ਦੀਦੀ ਤੁਸੀਂ ਮਿਲ ਕੇ ਨਹੀਂ ਗਏ।
ਕੀ ਕਰੀਏ, ਸਮਾਂ ਤੇ ਧੁੰਦ ਨੇ ਦੁਖੀ ਕਰ ਰੱਖਿਆ ਹੈ।
ਹਾਂ, ਉਹ ਕਹਿੰਦਾ ਸੀ ਤੁਸੀਂ ਆਇਓ, ਮੈਂ ਤੁਹਾਨੂੰ ਬਿਆਸ ਅੰਦਰ ਘੁਮਾਵਾਂਗਾ। ਕੋਈ ਗੱਲ ਨਹੀਂ ਵੀਰੇ, ਜਦੋਂ ਫੇਰ ਆਏ ਫਿਰ ਨੈਕਸਟ ਟਾਈਮ ਜ਼ਰੂਰ ਆਵਾਂਗੇ ਤੁਹਾਡੇ ਕੋਲ।
ਇਹ ਕੀ ਚੀਜ਼ ਹੈ? ਪੁਲ ਇੱਥੇ ਦਰਿਆ ਨਹੀਂ ਸੀ ਹੁੰਦਾ?
ਆਊਗਾ ਦਰਿਆ, ਜੋ ਦਰਿਆ ਤਾਂ
ਦਰਿਆ ਉੱਤੇ ਮਿੱਟੀ ਪਾ ਦਿੱਤੀ ਗਰਾਊਂਡ।
ਬੜਾ ਵਧੀਆ ਬਣਾਉਂਦੇ।
ਬਹੁਤ ਸੋਹਣਾ ਹੈ। ਲਓ ਜੀ, ਦੇਖੋ ਬਿਆਸ ਸ਼ਹਿਰ।
ਲਓ ਜੀ, ਮਾਝੇ ਤੋਂ ਹੁਣ ਮਾਲਵੇ ਵੱਲ ਨੂੰ।
ਦੁਆਬੇ 'ਚ ਪਹਿਲਾਂ ਐਂਟਰ ਹੋਵਾਂਗੇ, ਫਿਰ ਮਾਲਵੇ 'ਚ ਐਂਟਰ ਹੋਵਾਂਗੇ।
ਹਾਂ, ਦੁਆਬੇ ਚ।
ਇਹ ਆ ਗਿਆ ਬਿਆਸ ਦਰਿਆ।
ਆ ਦਰਿਆ ਭਰ ਗਿਆ ਨਾ ਚੱਲ।
ਨਾਨੀ ਨੂੰ ਦਿਖਾਓ ਦਰਿਆ। ਨਾਨੀ ਕਹਿੰਦੀ ਦਰਿਆ ਕਿੱਥੇ ਗਿਆ ਦਰਿਆ?
ਨਹੀਂ ਨਹੀਂ,
ਦਮਣਗੇ।
ਸੋਹਣੀ ਸੋਹਣੀ।
ਨਾਨੀ ਕਹਿੰਦੀ ਇੱਥੇ ਤਾਂ ਦਰਿਆ ਹੁੰਦਾ ਸੀ, ਦਰਿਆ ਕਿੱਥੇ ਗਿਆ? ਤੇ ਦਮਨ ਕਹਿੰਦੀ ਦਰਿਆ ਉੱਥੇ ਮਿੱਟੀ ਪਾਤੀ, ਦਰਿਆ ਬੰਦ ਹੋ ਗਿਆ, ਉਹ ਗਰਾਊਂਡ ਬਣਾਤਾ। ਮੈਂ ਦਮਨ ਨੂੰ ਬੜੀ ਗੱਲ ਪੂਰੀ ਅੱਜ ਨਾਨੂ ਵਾਂਗੂ ਹੈ। ਦਮੂ ਦਾ ਨਾ, ਮਤਲਬ ਮੇਰਾ ਚਾਚਾ ਦਮਨ ਦਾ ਨਾਨਾ।
ਉਹ ਵੀ ਏਦਾਂ ਹੀ ਬੋਲਦਾ ਸੀ ਮੈਂ ਬਾਰੇ ਨੇ ਰੋਟੀ ਦੇਣੀ, ਆਖਣਾ ਮੈਂ ਰੋਟੀ ਪਾਵਾਂ, ਆਂਦਾ ਮੈਂ ਕੁੱਤਾ ਵਾ।
ਹਾਂ ਹਾਂ, ਜਿਵੇਂ ਆਪਾਂ ਕਹਿੰਦੇ ਨਾ ਰੋਟੀ ਪਾਵਾਂ, ਤੇ ਫਿਰ ਅੱਗੋਂ ਐਂ ਕਹਿਣਾ ਮੈਂ ਕੁੱਤਾ ਵਾਂ, ਮੈਨੂੰ ਰੋਟੀ ਪਾਵੇਂ ਤੂੰ ਹੈ।
ਆਗੋ ਵਾਸਤੇ ਫਿਰ ਅਸੀਂ ਸੋਚਿਆ ਵੀ ਨਹੀਂ, ਏਦਾਂ ਨਹੀਂ ਕਹਿਣਾ ਕਿਸੇ
ਐਂ ਕਹੋ ਕਿ ਰੋਟੀ ਦਵਾਂ ਤੁਹਾਨੂੰ, ਐਂ ਕਹਿਣਾ ਚਾਹੀਦਾ ਕਿ ਰੋਟੀ ਦਵਾਂ, ਰੋਟੀ ਪਾਵਾਂ ਨਹੀਂ ਕਹਿਣਾ, ਰੋਟੀ ਦਵਾਂ ਕਹਿਣਾ।
ਰੋਟੀ ਲਿਆਵਾਂ। ਰਾਜੇ ਨੂੰ ਵੀ ਆਖੀਦਾ ਰੋਟੀ ਲਿਆਈਏ, ਤਾਂ ਪਾਵਾਂ ਪਾਵਾਂ ਤੇ ਆਹੋ ਠੀਕ ਹੀ
ਹਾਂ, ਰੋਟੀ ਲੈ ਕੇ ਆਈਏ। ਸਹੀ ਗੱਲ ਲੱਗਦਾ ਤੇ ਬੁਰਾ ਜੀ ਇਹ ਤਾਂ ਰੋਟੀ ਪਾਵਾਂ ਹਨਾ।
ਹਾਂ,
ਗਲਤ ਹੀ ਲੱਗਦਾ।
ਜਿਹਨੇ ਪੁਆਇੰਟ ਫੜਨਾ ਹੁੰਦਾ ਫੜ ਲੈਂਦਾ,
ਲੈ ਹਾਂ, ਫੜ
ਉਹ ਫੜ ਲੈਂਦਾ।
ਜਿਹਨੇ ਨਹੀਂ, ਜਿਹਨੂੰ ਪਤਾ ਹੈ
ਲੈਂਦਾ, ਸਹੀ ਗੱਲ।
ਹੁਣ ਲਾ ਲਓ ਪੰਜਾਬੀ ਬੋਲੀ
ਵੀ ਰੋ
ਪਾਵਾਂ ਤੇ ਉਹ
ਏ।
ਕੋਈ ਫਰਕ ਨਹੀਂ ਪੈਂਦਾ ਰੋਟੀ ਤੱਤੀ ਠੰਡੀ ਦਾ ਹੈ, ਉਹ ਇਹੋ ਜਿਹੀ ਗੱਲਾਂ ਦਾ ਵੀ ਕੋਈ
ਹਾਂ
ਅੱਛਾ, ਤੱਤੀ ਠੰਡੀ ਵੀ
ਕੋਈ ਫਰਕ ਨਹੀਂ ਪੈਂਦਾ।
ਹਾਂ
ਆਪਾਂ ਨੂੰ ਪੰਜਾਬੀਆਂ ਨੂੰ ਬੰਦਾ ਸਾਹਮਣੇ ਦਿਸਦਾ ਹੈ ਤਾਂ ਉਹਨੂੰ ਆਨੇ ਆ ਕੀ ਹਾਲ ਏ, ਇਹ ਠੀਕ ਏ, ਦੱਸੋ ਸਾਹਮਣੇ ਠੀਕ ਖੜਾ ਹੈ, ਉਹ ਸਿਹਤ ਠੀਕ ਹੀ ਆ।
ਹਾਂ ਹਾਂ। ਕਹਿੰਦੇ ਆਪਣੇ ਪੰਜਾਬੀ 'ਚ ਹੋਰ ਠੀਕ ਠਾਕ ਹੋ? ਹਾਂਜੀ ਠੀਕ ਠਾਕ। ਹੋਰ ਸਭ ਵਧੀਆ? ਹਾਂਜੀ ਵਧੀਆ। ਹੋਰ ਸਾਰੇ ਠੀਕ ਨੇ? ਹਾਂਜੀ ਠੀਕ ਹੈ। ਹੋਰ ਤੁਸੀਂ ਠੀਕ ਹੋ? ਠੀਕ ਹੋ। ਉਹੀ ਗੱਲ ਘੁੰਮ ਘੁਮਾ ਕੇ ਅੱਡ ਅੱਡ ਤਰੀਕੇ ਨਾਲ ਆਈ ਜਾਂਦੀ।
ਜਿਹੜੇ ਭਗਤੀ ਵਾਲੇ ਨੇ ਉਹ ਕਹਿੰਦੇ ਨੇ ਜੀ ਵੇਖੋ ਹਾਲ ਚਾਲ ਪਰਿਵਾਰ ਦਾ ਪੁੱਛ ਲੈਂਦੇ ਨੇ, ਇਹ ਨਹੀਂ ਪੁੱਛਦੇ ਵੀ ਤੇਰਾ ਪਰਮਾਤਮਾ ਨਾਲ ਕਿੰਨਾ ਕੁ ਪਿਆਰ ਹੈ।
ਹਾਂ,
ਨਾ ਆਪਾਂ ਘਰ ਇਕੱਲੇ ਵੀ ਹੋਣਾ ਤਾਂ ਉਹਨੂੰ
ਆ ਇੱਥੇ ਆ ਇੱਥੇ ਯਾਰ ਕੋਈ ਇੱਕ ਬੰਦਾ ਨਹੀਂ ਫੇਮਸ ਨਹੀਂ ਹੋਇਆ ਸੀਗਾ ਮਾਸਟਰ ਸ਼ੈਫ ਦੇ ਵਿੱਚ, ਉਹ ਪਤਾ ਨਹੀਂ ਕੌਣ ਸੀਗਾ ਉਹ, ਸ਼ਾਇਦ ਉਹਨੇ ਵੀ ਏਦਾਂ ਹੀ ਖੋਲੇ ਸੀ ਟਰਾਲੀ, ਸਿੱਖ ਭਾਈ ਸੀਗਾ ਬਿਲਕੁਲ।
ਕਿੱਥੇ? ਹਾਂ, ਅੱਛਾ, ਪੀਜ਼ਾ ਟਰਾਲੀ ਹੈ ਉਹ ਸੀ।
ਹਾਂ
ਟ੍ਰੈਫਿਕ ਹੀ ਬੜਾ ਯਾਰ, ਟੋਲ ਟੈਕਸ ਆ ਗਿਆ ਨਾ,
ਕੰਮ ਜੇ
ਹੂੰ
ਮੈਕਡੀ ਵੀ ਆ ਗਿਆ। ਮੈਕਡੀ ਚੋਂ ਖਾ ਲੋ।
ਠੀਕ।
ਇਹਨਾਂ ਦੀ ਆਡੀ ਪਰਸਨੈਲਿਟੀ ਹੈ ਹਨਾ
ਹੂੰ
ਜੀ। ਹੁਣ ਸਾਨੂੰ ਲੱਗੀ ਭੁੱਖ ਤੇ ਅਸੀਂ ਰੁਕੇ ਆ ਇੱਕ ਢਾਬੇ ਤੇ, ਸੁਰਜੀਤ ਵੈਸ਼ਨੋ ਢਾਬਾ, ਉਹ ਤੁਹਾਨੂੰ ਦਿਖਦਾ ਹੋਣਾ ਸਿੱਧਾ, ਨਾਲ ਫੋਨ ਨੰਬਰ ਵੀ ਦਿੱਤਾ। ਠੀਕ ਹੈ ਠੀਕ ਹੈ, ਬਾਹਰ ਬੈਠੋ, ਬਾਹਰ ਨਾ ਵਿਊ ਸੋਹਣਾ ਹੈ।
ਉਹ ਥੋੜਾ ਗਰਮ ਜੀ ਚਾਹ ਹੋਣਾ, ਠੰਡਾ ਠੰਡਾ ਮੌਸਮ ਹੋਊਗਾ ਤੇ ਜ਼ਿਆਦਾ ਵਧੀਆ ਲੱਗੂ।
ਹੂੰ, ਰੋਟੀ ਖਾ ਲਈ, ਵਲੌਗ ਬਣਾਇਆ ਨਹੀਂ, ਚਾਹ ਦਾ ਵਲੌਗ ਬਣਾ ਲਿਆ।
ਅੱਛਾ, ਕਈ ਆਪਣੇ ਦਰਸ਼ਕ ਪੁੱਛ ਰਹੇ ਹੋਣਗੇ ਵੀ ਆਪਾਂ ਕਿਹੜੇ ਢਾਬੇ ਕਿੱਥੇ ਆ। ਆਪਾਂ ਇਹ ਮੇਰੇ ਕੋਲ ਫਲੋਰ ਆ।
ਫਲੋਰ ਰੁਕੇ ਆ, ਫਲੋਰ।
ਹਾਂ, ਫਲੋਰ ਤੋਂ ਜਿਹੜਾ ਅੱਡੇ ਤੋਂ ਪਹਿਲਾਂ ਕਿ ਜਿਹੜਾ ਪੁਲ ਜਿਹਾ ਹੁੰਦਾ ਨਾ, ਉਸ ਤੋਂ ਪਹਿਲਾਂ ਹੀ ਹੈ।
ਇੱਧਰ ਠੰਡ ਚ ਪੀਤਾ ਜਾ ਰਿਹਾ ਸੈਵਨ ਅਪ। ਚਿਪਸ ਪਏ ਨਹੀਂ ਤੁਹਾਡੇ? ਹਾਂ ਯਾਰ, ਕੁਰਸੀਆਂ ਬੜੀਆਂ ਠੰਡੀਆਂ ਨੇ।
ਤੂੰ ਐਂ ਦੱਸ ਵੀ ਉਰੇ ਵਧੀਆ ਲੱਗ ਰਿਹਾ?
ਵਧੀਆ ਉਰੇ ਯਾਰ, ਠੰਡ ਬਹੁਤ ਆ ਪਰ
ਹੁਣ ਤਾਂ ਆਪਾਂ ਗੁੰਮਾ ਜਿਹਾ ਚੜ ਗਿਆ,
ਚਾਹ ਇੰਜੋਏ ਕਰੋ ਠੰਡ, ਇੰਨੀ ਠੰਡ ਚ ਚਾਹ।
ਇਹ ਤਾਂ ਜ਼ਰੂਰੀ ਹੈ।
ਉਹ ਜੀ ਸਾਡੀ ਪਾਰਟੀ ਰੋਟੀ ਰਾਟੀ ਖਾ ਕੇ ਬੈਠ ਗਈ ਗੱਡੀ 'ਚ, ਚਾਹ ਪੀ ਕੇ ਰੋਟੀ ਖਾ ਕੇ।
ਉਹ ਵਾਹਿਗੁਰੂ।
ਹੁਣ ਗਰਮੀ ਆਈ ਰੋਟੀਆਂ ਖਾ ਕੇ ਹਨਾ।
ਹਾਂ,
ਹੂੰ, ਚਲੋ ਜੀ ਖੰਨੇ ਪਹੁੰਚ ਗਏ ਆਪਾਂ। ਹੁਣ ਖੰਨੇ ਵਾਲੇ ਭੈਣ ਭਰਾਵਾਂ ਨੇ ਕਹਿਣਾ ਤੁਸੀਂ ਖੰਨੇ ਲੰਘੇ ਦੀਦੀ ਆਏ ਨਹੀਂ ਹੈਗੇ। ਤੇ ਹੁਣ ਅਸੀਂ ਜਾਣਾ ਏ ਸਰਹੰਦ ਇਹ ਤੋਂ ਬਾਅਦ ਹੌਲੀ ਹੌਲੀ। ਖੰਨਾ ਵੀ ਬਦਲ ਗਿਆ ਤਾਰ ਕਿ ਨਹੀਂ ਬਦਲਿਆ?
ਹੂੰ ਬਦਲ ਗਿਆ ਜੀ, ਬਦਲ ਗਿਆ।
ਥੱਲਿਓਂ ਦੀ ਜਾਈਏ ਫਿਰ ਪਤਾ ਲੱਗ ਜਾਂਦਾ ਉੱਪਰ।
ਆ ਗਿਆ।
ਚਲੋ ਕੋਈ ਨਾ, ਹੁਣ ਪਿੱਛੇ ਆਪਾਂ ਰੋਕ, ਹੁਣ ਤਾਂ ਕੱਢ ਲਿਆ ਤੁਸੀਂ, ਹੁਣ ਕੀ ਫਾਇਦਾ।
ਪੂਰਾ ਟਾਵਰ
ਆ ਵਿਸ਼ਾਲ ਆ ਗਿਆ ਨਾ।
ਹੂੰ
ਹਾਂ, ਜਿਹੜਾ ਥੋੜੇ ਦਿਨ ਪਹਿਲਾਂ ਹੋਇਆ ਸੀ, ਟਰੱਕ ਨੂੰ ਅੱਗ ਲੱਗੀ ਸੀ, ਪੈਟਰੋਲ ਡੁੱਲਿਆ ਸੀ, ਇੱਥੇ ਹੋਇਆ।
ਕੰਨਾਂ ਕਰ ਕਰ ਗਿਆ ਮੈਨੂੰ।
ਹੂੰ
ਹਾਂਜੀ, ਤੇ ਹੁਣ ਅਸੀਂ ਪਹੁੰਚੇ ਆ ਪਟਿਆਲੇ
ਇਹ ਨਹੀਂ, ਇੱਥੇ ਪਾਰਕ ਜੀ ਨਹੀਂ ਬਣੀ ਉਹਦੇ ਵਿੱਚ ਇੰਨਾ ਹੀ ਥੋੜਾ ਫਿਰ ਪੈਸਾ।
ਫੁਆਰਾ ਚੌਂਕ, ਤੇ ਟਾਈਮ ਹੋ ਗਿਆ ਜੀ ਛੇ ਵਜੇ ਦਾ। ਇਹ ਲੇਟ ਹੋ ਗਏ ਅਸੀਂ, ਇੱਕ ਜਗ੍ਹਾ ਹੋਰ ਖੜੇ ਸੀ ਸਰਹੰਦ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਕਿ ਮਾਮਾ ਜੀ ਦੀ ਬੇਟੀ ਨੂੰ ਮਿਲਣਾ ਸੀ। ਤੇ ਹੁਣ ਅਸੀਂ ਚਾਲੇ ਪਾਏ ਨੇ ਅੱਗੇ ਸਿੱਧੇ ਸੰਗਰੂਰ ਨੂੰ। ਉਹ ਆ ਕਿੰਨਾ ਸੋਹਣਾ ਲੱਗ ਰਿਹਾ ਗੁਰਦੁਆਰਾ ਸਾਹਿਬ, ਵਾਹਿਗੁਰੂ, ਗੁਰਦੁਆਰਾ ਸਿੰਘ ਸਭਾ।
ਗੁਰਦੁਆਰਾ ਸਿੰਘ ਸਭਾ।